ਆਪਣੇ ਮਖਾਣੇ ਫਰਾਈ ਹੋ ਗਏ ਆ ਜੀ। ਆਪਾਂ ਹੁਣ ਮਖਾਣਿਆਂ ਨੂੰ ਕੱਢਾਂਗੇ ਬਾਹਰ ਇਹਦੇ ਚੋਂ, ਕੜਾਹੀ ਦੇ ਵਿੱਚੋਂ ਆਪਾਂ ਥੋੜਾ ਬਾਹਰ ਕੱਢ ਲੈਨੇ ਆ। ਆਪਾਂ ਬੰਦ ਕਰ ਦਿਆਂਗੇ ਗੈਸ ਨੂੰ, ਇੱਕ ਥਾਲੀ ਦੇ ਵਿੱਚ ਕੱਢ ਲੈਨੇ ਆਗੇ। ਆਪਾਂ ਇਹਦੇ ਵਿੱਚ ਥੋੜਾ ਜਿਹਾ ਤੇਲ ਫੇਰ ਪਾਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਥੋੜੇ ਬਦਾਮ ਵੀ ਫਰਾਈ ਕਰਨੇ ਆ। ਤੇਲ ਜ਼ਿਆਦਾ ਨਹੀਂ, ਸਿਰਫ ਇੱਕ ਚਮਚਾ ਹੀ ਪਾਵਾਂਗੇ ਆਪਾਂ। ਮੈਂ ਦੇਸੀ ਘਿਓ ਦੀ ਵਰਤੋਂ ਕਰਦੀ ਹਾਂ, ਤੁਸੀਂ ਦੇਖ ਲਿਓ ਕਿਹੜਾ ਪਾਉਣਾ ਵਾ, ਉਹ ਤੁਹਾਡੀ ਆਪਣੀ ਇੱਛਾ ਹੋਏਗੀ। ਤੇਲ ਹੋ ਗਿਆ ਤੇ ਆਪਾਂ ਇਹਦੇ ਵਿੱਚ ਹੁਣ ਬਦਾਮ ਤੇ ਕਾਜੂ ਤੇ ਅਖਰੋਟ, ਇਹ ਤਿੰਨੇ ਚੀਜ਼ਾਂ ਨੂੰ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਵਾਂਗੀ ਬਦਾਮ, ਕਿਉਂਕਿ ਬਦਾਮ ਥੋੜੇ ਸਖਤ ਹੁੰਦੇ ਨੇ ਤੇ ਬਾਕੀ ਕਾਜੂ ਤੇ ਅਖਰੋਟ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹ ਜ਼ਿਆਦਾ ਸਖਤ ਨਹੀਂ ਹੁੰਦੇਗੇ। ਆਪਾਂ ਇਹਨਾਂ ਨੂੰ ਜ਼ਿਆਦਾ ਸੇਕ ਨਹੀਂ ਲਵਾਉਣਾਗਾ। ਆਪਾਂ ਬਦਾਮ ਇਹਦੇ ਵਿੱਚ ਪਾ ਲਏ ਤੇ ਆਪਾਂ ਹੁਣ ਬਦਾਮ ਨੂੰ ਥੋੜਾ ਭੁੰਨ ਲਾਂਗੇ। ਜ਼ਿਆਦਾ ਸੇਕ ਨਹੀਂ ਲਵਾਉਣਾ ਆਪਾਂ, ਥੋੜਾ ਹੀ ਲਵਾਉਣਾ ਵਾ, ਕਿਉਂਕਿ ਜ਼ਿਆਦਾ ਨਾਲ ਫਿਰ ਜਲਣ ਦਾ ਡਰ ਵੀ ਹੁੰਦਾ। ਤੇ ਆਪਾਂ ਇਹਦੇ ਵਿੱਚ ਪਾਤੇ ਹੁਣ ਅਖਰੋਟ ਤੇ ਕਾਜੂ ਔਰ ਨਾਲ ਥੋੜਾ ਪਿਸਤਾ ਪਾਇਆ, ਪਰ ਇਹ ਸੇਕ ਘੱਟ ਹੀ ਲੱਗੇਗਾ ਕਾਜੂਆਂ ਨੂੰ ਵੀ। ਆਪਾਂ ਘੱਟ ਸੇਕ ਤੇ ਹੀ ਰੱਖਦੇ ਹਾਂ, ਹੋਰ ਆਪਣੇ ਨਾ ਕਿਤੇ ਅੱਗ ਹੀ ਨਿਕਲ ਜਾਵੇ, ਫਿਰ ਅੱਗ ਨਿਕਲ ਜਾਵੇ ਤੇ ਇਹਨਾਂ ਦੇ ਵਿੱਚੋਂ ਮੱਚ ਜੇ ਤੇ ਟੇਸਟ ਨਹੀਂ ਆਉਂਦਾ ਆਪਾਂ ਨੂੰ। ਲਓ ਜੀ, ਆਪਣੇ ਕਾਜੂ ਤੇ ਅਖਰੋਟ ਵੀ ਥੋੜੇ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਬਾਹਰ ਕੜਾਹੀ ਤੋਂ। ਆਪਾਂ ਨੇ ਇੱਕ ਕੜਛੀ ਘਿਓ ਦੀ ਪਾ ਲਈ ਆ ਤੇ ਘਿਓ ਆਪਾਂ ਗਰਮ ਹੋ ਗਿਆ ਤੇ 100 ਗ੍ਰਾਮ ਮੈਂ ਸੂਜੀ ਪਾਵਾਂਗੀ, ਕਿਉਂਕਿ 100 ਗ੍ਰਾਮ ਦੇ ਕਰੀਬ ਹੀ ਮੈਂ ਘਿਓ ਪਾਇਆ। ਆਪਾਂ ਇਹਨੂੰ ਹੌਲੀ ਹੌਲੀ ਕਰਕੇ ਭੁੰਨਾਂਗੇ, ਕਿਉਂਕਿ ਸੇਕ ਗਰਮ ਆ। ਮੈਂ ਥੋੜਾ ਥੱਲੇ ਗੈਸ ਬੰਦ ਕਰ ਦਿੱਤਾ ਸੀਗਾ, ਕੜਾਹੀ ਜ਼ਿਆਦਾ ਹੀ ਗਰਮ ਹੋ ਗਈ ਸੀ ਮੇਰੇ ਤੋਂ। ਤੇ ਆਪਾਂ ਇਹਨੂੰ ਥੋੜਾ ਥੋੜਾ ਕਰਕੇ ਪਾਵਾਂਗੇ, ਕਿਉਂਕਿ ਇਹਦੀਆਂ ਗੰਢਾਂ ਜਿਹੀਆਂ ਨਾ ਬਣਨ। ਵੈਸੇ ਵੀ ਆਪਾਂ ਜਦੋਂ ਲੈ ਕੇ ਆਉਂਦੇ ਹਾਂ ਸੂਜੀ, ਚਾਹੇ ਹੁਣ ਗਰਮੀ ਦਾ ਮੌਸਮ ਆ, ਤੇ ਆਪਾਂ ਸੂਜੀ ਨੂੰ ਪਹਿਲਾਂ ਹੀ ਥੋੜਾ ਭੁੰਨ ਕੇ ਰੱਖਦੇ ਹੁੰਦੇ ਆ ਕਿ ਇਹ ਗਰਮ ਆਪਣਾ ਇਹਦੇ ਵਿੱਚ ਸੁੰਡੀਆਂ ਨਾ ਪੈ ਜਾਣ। ਹੁਣ ਗਰਮੀ ਦੇ ਮੌਸਮ ਦੇ ਵਿੱਚ ਸੁੰਡੀਆਂ ਬੜੀਆਂ ਜਲਦੀ ਸੂਜੀ ਦੇ ਵਿੱਚ ਪੈਂਦੀਆਂ ਨੇ, ਪਰ ਤੁਸੀਂ ਵੀ ਇਹਨਾਂ ਨੂੰ ਸੂਜੀ ਨੂੰ ਭੁੰਨ ਕੇ ਹੀ ਰੱਖਿਆ ਕਰੋ, ਫਿਰ ਸੁੰਡੀਆਂ ਨਹੀਂ ਇਹਦੇ ਵਿੱਚ ਪੈਂਦੀਆਂ। ਤੇ ਆਪਾਂ ਜਦੋਂ ਵੀ ਮੰਗਾਉਂਦੇ ਹਾਂ, ਜਿੰਨੀ ਵੀ ਮੰਗਾਈਏ, ਚਾਹੇ ਅੱਧਾ ਕਿਲੋ, ਚਾਹੇ ਕਿਲੋ, ਚਾਹੇ 2 ਕਿਲੋ, ਪਰ ਆਪਾਂ ਇਹਨੂੰ ਭੁੰਨ ਕੇ ਹੀ ਰੱਖਦੇ ਆਂਗੇ, ਫਿਰ ਇਹਦੇ ਵਿੱਚ ਸੁੰਡੀਆਂ ਪੈਣ ਦਾ ਡਰ ਨਹੀਂ ਹੁੰਦਾ ਗਾ। ਤੇ ਤੁਸੀਂ ਵੀ ਜ਼ਰੂਰ ਭੁੰਨ ਕੇ ਰੱਖਿਆ। ਆਪਾਂ ਕੱਲ ਬਣਾਈ ਸੀਗੀ ਜੀ ਮਲਾਈ, ਮਲਾਈ ਦੇ ਤੋਂ ਘਿਓ, ਤੇ ਜੋ ਉਹਦੇ ਵਿੱਚੋਂ ਛਿੱਦੀਆਂ ਨਿਕਲੀਆਂ ਆਪਾਂ ਉਹ ਵੀ ਇਹਦੇ ਵਿੱਚ ਐਡ ਕਰ ਲਾਂਗੇ, ਕਿਉਂਕਿ ਇਹਦੇ ਵਿੱਚ ਵੀ ਕਾਫੀ ਘਿਓ ਆ।
ਤੇ ਮੈਂ ਇਹ ਵੀ ਵਿੱਚ ਐਡ ਕੀਤੀਆਂ ਤੇ ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਤੁਸੀਂ ਅੱਗੇ ਦੇਖਣਾ ਕਿ ਆਪਾਂ ਰੈਸਪੀ ਕਿਸ ਤਰੀਕੇ ਨਾਲ ਤਿਆਰ ਕਰ ਰਹੇ ਹੈਗੇ। ਮੈਂ ਬਿਲਕੁਲ ਘੱਟ ਸੇਕ ਦੇ ਉੱਪਰ ਹੀ ਇਹਨੂੰ ਤਿਆਰ ਕਰਾਂਗੀ, ਜ਼ਿਆਦਾ ਸੇਕ ਨਹੀਂ ਕਰਾਂਗੀ ਮੈਂ ਇਹਦਾ। ਵਿੱਚ ਪਾਵਾਂਗੇ ਹੁਣ ਅੱਧਾ ਕਿਲੋ ਦੁੱਧ, ਤੇ ਦੁੱਧ ਨੂੰ ਵੀ ਆਪਾਂ ਇਦਾਂ ਹਿਲਾਉਂਦੇ ਹੀ ਜਾਣਾ ਵਾ। ਮੈਂ ਜ਼ਿਆਦਾ ਦੁੱਧ ਨਹੀਂ ਇਸਤੇਮਾਲ ਕੀਤਾ, ਮੈਂ ਅੱਧਾ ਕਿਲੋ ਦੁੱਧ ਹੀ ਲਿਆ ਇਹਦੇ ਵਿੱਚ। ਤੇ ਤੁਸੀਂ ਇਹਨੂੰ ਘੱਟ ਸੇਕ ਦੇ ਉੱਪਰ ਬਣਾਇਆ ਤਾਂ ਬਹੁਤ ਹੀ ਟੇਸਟ ਮਠਿਆਈ ਬਣਦੀ ਹੈ ਇਹ। ਤੇ ਤੁਸੀਂ ਮੇਰੇ ਇਹ ਪੂਰੀ ਰੈਸਪੀ ਜਾਣਨ ਲਈ ਮੇਰੀ ਪੂਰੀ ਵੀਡੀਓ ਦੇਖਿਓ, ਫਿਰ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਪਤਾ ਚੱਲ ਜਾਏਗਾ। ਤੁਸੀਂ ਦੁੱਧ ਜ਼ਿਆਦਾ ਪਾਉਣਾ, ਜ਼ਿਆਦਾ ਵੀ ਪਾ ਲਓ, ਪਰ ਮੈਂ 100 ਗ੍ਰਾਮ ਸੂਜੀ ਦੇ ਵਿੱਚ ਅੱਧਾ ਕਿਲੋ ਦੁੱਧ ਹੀ ਐਡ ਕੀਤਾ ਵਾ, ਜ਼ਿਆਦਾ ਨਹੀਂ ਕੀਤਾ। ਅਬ ਦੁੱਧ ਆਪਣੇ ਕੋਲੇ ਉਬਾਲਿਆ ਹੋਇਆ ਹੀ ਸੀਗਾ, ਕੱਚਾ ਦੁੱਧ ਨਹੀਂ ਸੀਗਾ। ਤੇ ਮੈਂ ਉਬਾਲੇ ਦੁੱਧ ਦੇ ਵਿੱਚ ਹੀ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਇਹ ਆਪਣਾ ਭੁੱਜ ਕੇ ਤਿਆਰ ਹੋ ਗਿਆ ਜੀ। ਤੇ ਮੈਂ ਥੋੜਾ ਬੰਦ ਕਰਤਾ ਸੀਗਾ ਗੈਸ, ਕਿਉਂਕਿ ਮੈਂ ਜੋ ਆਪਾਂ ਡਰਾਈ ਫਰੂਟ ਲਿਆ ਉਹ ਪੀਸਣ ਲੱਗ ਗਏ ਸੀਗੇ। ਇਹ ਆਪਣਾ ਡਰਾਈ ਫਰੂਟ ਪੀਸ ਲਿਆ ਆਪਾਂ, ਤੇ ਇਹ ਵੀ ਆਪਣਾ ਭੁੱਜ ਕੇ ਤਿਆਰ ਹੋਇਆ ਵਾ ਦੁੱਧ ਸੂਜੀ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਥੋੜੀ ਸ਼ੱਕਰ, ਤੇ ਸ਼ੱਕਰ ਵੀ ਆਪਾਂ ਥੋੜੀ ਥੋੜੀ ਪਾਉਂਦੀ ਜਾਵਾਂਗੇ ਤੇ ਗੈਸ ਨੂੰ ਬਿਲਕੁਲ ਸਲੋ ਕਰ ਦਿਆਂਗੇ ਆਪਾਂ। ਮੈਂ ਲਈ ਆ ਜੀ 50 ਗ੍ਰਾਮ ਸ਼ੱਕਰ। ਤੁਸੀਂ ਵੱਧ ਮਿੱਠਾ ਖਾਂਦੇ ਹੋ ਤਾਂ ਜ਼ਿਆਦਾ ਪਾ ਸਕਦੇ ਹੋ, ਪਰ ਅਸੀਂ ਮਿੱਠਾ ਘੱਟ ਖਾਂਦੇ ਹਾਂ ਤੇ ਇਸ ਲਈ ਆਪਾਂ ਨੇ ਘੱਟ ਹੀ ਪਾਇਆ ਵਾ। ਤੇ ਚੀਨੀ ਤਾਂ ਆਪਾਂ ਬਿਲਕੁਲ ਵੀ ਨਹੀਂ ਪਾਉਂਦੇਗੇ, ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਪਾਉਂਦੇ, ਕਿਸੇ 'ਚ ਪਾਈ ਦੀ ਜੋ ਕਿਤੇ ਆਪਾਂ ਕੋਈ ਬਾਹਰ ਚੀਜ਼ ਕਿਸੇ ਨੂੰ ਦੇਣੀ ਹੈ, ਭੇਜਣੀ ਹੈ ਉਹਦੇ ਵਿੱਚ। ਤੇ ਮੈਂ ਇਹਦੇ ਵਿੱਚ ਸ਼ੱਕਰ ਹੀ ਐਡ ਕੀਤੀ ਆ, ਤੇ ਤੁਸੀਂ ਵੀ ਸ਼ੱਕਰ ਹੀ ਠੰਡੀ ਜ਼ਿਆਦਾ ਪਾਉਣੀ, ਜ਼ਿਆਦਾ ਥੋੜੀ, ਜਿਸ ਤਰ੍ਹਾਂ ਹਿਸਾਬ ਨਾਲ ਤੁਸੀਂ ਮਿੱਠਾ ਖਾਂਦੇ ਹੋ, ਤੁਸੀਂ ਉਸ ਹਿਸਾਬ ਨਾਲ ਇਹਨੂੰ ਪਾ ਸਕਦੇ ਹੋਗੇ। ਗੈਸ ਕਰਾਂਗੇ ਹੁਣ ਬੰਦ, ਤੇ ਜੋ ਆਪਾਂ ਡਰਾਈ ਫਰੂਟ ਲਏ ਸੀ ਉਹ ਪੀਸੇ ਨਹੀਂ, ਇਹ ਥੋੜਾ ਠੰਡਾ ਹੋਏਗਾ। ਤਾਂ ਦੇਖੋ ਤੁਸੀਂ ਕਿੰਨੀ ਸੋਹਣੀ ਦਾਣੇਦਾਰ ਚੀਜ਼ ਬਣੀ ਹੈ ਕਿ ਕੋਈ ਇਹ ਨਹੀਂ ਕਿ ਜੀ ਭੁੱਜੀ ਦੇ ਤੋਂ ਦੋ ਥੋੜਾ ਥੋੜਾ ਕਰਕੇ ਠੰਡਾ ਦੁੱਧ ਪਾਉਂਗੇ ਤਾਂ ਫਿਰ ਉਸ ਟਾਈਮ ਇਹ ਬਿਲਕੁਲ ਦਾਣੇਦਾਰ ਸੂਜੀ ਬਣ ਜਾਂਦੀ ਹੈ। ਨਹੀਂ ਤਾਂ ਤੁਹਾਨੂੰ ਪਤਾ ਕਿ ਆਪਾਂ ਪ੍ਰਸ਼ਾਦ ਤੇ ਉਹ ਦਾਣੇਦਾਰ ਨਹੀਂ ਬਣਦਾ, ਇਹ ਆਪਾਂ ਬਿਲਕੁਲ ਦਾਣੇਦਾਰ ਹੀ ਮਠਿਆਈ।
ਥੋੜਾ ਜਿਹਾ ਆਪਾਂ ਇਹਦੇ ਵਿੱਚ ਡਰਾਈ ਫਰੂਟ ਮਿਕਸ ਕਰ ਦਿਆਂਗੇ। ਉਸ ਤੋਂ ਬਾਅਦ ਤੁਸੀਂ ਪਿੰਨੀਆਂ ਬਣਾਉਣੀਆਂ ਤੇ ਜਾਂ ਤੁਸੀਂ ਪੀਸ ਕਰਨੇ ਆ ਇਹਦੇ ਬਰਫੀ ਦੇ, ਤਾਂ ਤੁਸੀਂ ਉਸ ਤਰ੍ਹਾਂ ਕਰ ਲਓ, ਇਹ ਤੁਹਾਡੀ। ਜੀ ਆਪਣੀ ਇਹ ਸੂਜੀ, ਦੁੱਧ ਸੂਜੀ ਠੰਡੀ ਹੋ ਗਈ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਮੈਂ ਇਹਦੇ ਵਿੱਚ ਜੋ ਡਰਾਈ ਫਰੂਟ ਦੇ ਵਿੱਚ ਬਦਾਮ, ਅਖਰੋਟ ਤੇ ਜੋ ਆਪਾਂ ਨੇ ਭੁੰਨੇ ਸੀਗੇ ਜੀ ਮਖਾਣੇ, ਉਹ ਪਾਏ ਨੇ। ਕਿਸੇ ਨਾ ਕਿਸੇ ਮਖਾਣੇ ਖਾਣੇ ਹੁੰਦੇ ਆ, ਕਿਸੇ ਖਾਣੇ ਤਾਂ ਆਪਾਂ ਮਖਾਣਿਆਂ ਨੂੰ ਉਹ ਪਾ ਲਓ, ਚਾਹੇ ਅਸੀਂ ਉੱਦਾਂ ਵੀ ਬਹੁਤ ਖਾਂਦੇ ਆ ਤੇ ਮਠਿਆਈ ਅਸੀਂ ਮਖਾਣੇ ਖਾਂਦੇ ਆ। ਮੈਂ ਨਾਰੀਅਲ ਨਹੀਂ ਪਾਵਾਂਗੀ ਕਿਉਂਕਿ ਮੈਨੂੰ ਅੱਜ ਨਾਰੀਅਲ ਥੋੜਾ ਗਰਮੀ ਹੈ ਤੇ ਮੈਂ ਆਪਣੇ ਲਈ ਹੀ ਇਹ ਤਿਆਰ ਕੀਤਾ, ਨਹੀਂ ਐਡ ਕੀਤਾ ਵਾ। ਤੇ ਤੁਹਾਡੀ ਇੱਛਾ ਪਾ ਸਕਦੇ ਆ ਤੇ ਸੌਗੀ ਵੀ ਪਾ ਸਕਦੇ ਆ। ਮੈਂ ਸੌਗੀ ਵੀ ਇਹਦੇ ਵਿੱਚ ਨਹੀਂ, ਮੈਂ ਤਿੰਨ ਚਾਰ ਡਰਾਈ ਫਰੂਟ ਪਾ, ਜ਼ਿਆਦਾ ਨਹੀਂ ਕੁਝ ਵੀ ਪਾਇਆ ਮੈਂ। ਤੇ ਹੁਣ ਤੁਸੀਂ ਦੇਖਿਓ ਕਿ ਅੱਗੇ ਤੁਸੀਂ ਕੀ ਪਾਉਣਾ ਇਹਦੇ, ਕਿੰਨਾ ਡਰਾਈ ਕਿੰਨਾ ਕੁ ਜ਼ਿਆਦਾ ਪਾਉਣਾ ਵਾ, ਪਰ ਮੈਂ ਥੋੜਾ ਵਾ। ਡਰਾਈ ਫਰੂਟ ਆਪਣੇ ਮਿਕਸ ਹੋ ਗਏ, ਕੱਢਾਂਗੇ ਕਿਉਂਕਿ ਥਾਲੀ ਦੇ ਵਿੱਚ ਲਾਵਾਂਗੇ ਤੇ ਮੈਂ ਇਹਦੇ ਪੀਸ ਤਿਆਰ ਕਰਾਂਗੀ। ਮੈਂ ਲੱਡੂ ਨਹੀਂ ਬਣਾਵਾਂਗੀ ਇਹ ਤੇ ਮੈਨੂੰ ਬੜਾ ਟਾਈਮ ਲੱਗਦਾ ਤੇ ਬੜਾ ਔਖਾ ਲੱਗਦਾ ਵਾ। ਇਹਦੇ ਵਿੱਚ ਪਿੰਨੀਆਂ ਹੀ ਨਹੀਂ ਥਾਲੀ ਦੇ ਵਿੱਚ ਕੱਢ ਦਿਆਂਗੇ, ਦੇਖਦੇ ਹਾਂ ਇਹਦੇ ਵਿੱਚ ਕਿੰਨਾ ਕੁ ਪੈਂਦਾ, ਨਹੀਂ ਤੇ ਫਿਰ ਆਪਾਂ ਦੂਸਰੀ ਥਾਲੀ ਦੇ ਵਿੱਚ ਵੀ ਇਹਨੂੰ ਪਾਵਾਂਗੇ। ਹਾਂਜੀ, ਆਪਾਂ ਇਹਨੂੰ ਥਾਲੀ ਦੇ ਵਿੱਚ ਕੱਢ ਲਿਆ, ਜੋ ਕਿ ਆਪਾਂ ਚੰਗੀ ਤਰ੍ਹਾਂ ਦੱਬ ਦੱਬ ਕੇ ਇਹਦੇ ਵਿੱਚ ਕਰ ਲਿਆ, ਕਿਉਂਕਿ ਇੱਕ ਤਾਂ ਆਪਣਾ ਦੱਬਣ ਦੇ ਨਾਲ ਇਹਦੀਆਂ ਜੋ ਪੀਸ ਬਣਾਵਾਂਗੇ ਉਹ ਜੰਮ ਜੇ ਜਾਂਦੇ, ਨਹੀਂ ਤਾਂ ਵਿਖਰ ਜੇ ਜਾਂਦੇ ਆ। ਤੇ ਇਸ ਲਈ ਤੁਸੀਂ ਇਹਨੂੰ ਦੱਬ ਕੇ ਹੀ ਪਾਓ। ਤੇ ਹੁਣ ਆਪਾਂ ਇਹਨੂੰ ਰੱਖਾਂਗੇ ਥੋੜਾ ਜਿਹਾ ਠੰਡਾ ਹੋਣ ਤੇ ਫਰਿੱਜ ਵਿੱਚ, ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਇਹਦੇ ਪੀਸ, ਜੋ ਕਿ ਤੁਹਾਡੇ ਨਾਲ ਮੈਂ ਪੀਸ ਸ਼ੇਅਰ ਕਰਾਂਗੀ, ਤੁਹਾਨੂੰ ਵੀ ਖਿਲਾਵਾਂਗੇ ਤੇ ਆਪਾਂ ਆਪ ਵੀ ਖਾਵਾਂਗੇ ਜੀ। ਤੇ ਆਓ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਬੈਲ ਬਟਨ ਜ਼ਰੂਰ ਦਬਾਉਣਾ। ਤੁਹਾਡੇ ਸਹਿਯੋਗ ਦੀ ਲੋੜ ਆ। ਪੂਰਾ ਟਾਈਮ ਵੀਡੀਓ ਦੇਖੋ ਜੀ, ਜਿਸ ਦੇ ਵੀ ਤੁਸੀਂ ਚੈਨਲ ਤੇ ਜਾਂਦੇ ਹੋ, ਪਰ ਹਰ ਇੱਕ ਨੂੰ ਪੂਰੀ ਸਪੋਰਟ ਕਰੋ ਤੇ ਪੂਰਾ ਚੈਨਲ ਹੀ ਟਾਈਮ ਦੇਖੋ ਅਗਲੇ ਦਾ। ਤੇ ਇਸ ਲਈ ਜੀ ਧੰਨਵਾਦ ਤੁਹਾਡਾ।
ਹਾਂਜੀ, ਆਪਣੀ ਦੁੱਧ ਸੂਜੀ ਦਾਣੇਦਾਰ ਮਠਿਆਈ ਬਣ ਕੇ ਤਿਆਰ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਮਠਿਆਈ ਬਣਾ ਕੇ ਖਿਲਾਓ ਔਰ ਆਪ ਵੀ ਖਾਓ। ਬਾਹਰਲੀਆਂ ਚੀਜ਼ਾਂ ਤੋਂ ਸਾਵਧਾਨ।
ਹਾਂਜੀ, ਆਪਣੀ ਦੁੱਧ ਸੂਜੀ ਦਾਣੇਦਾਰ ਬਰਫੀ ਬਣ ਕੇ ਤਿਆਰ ਹੈ। ਤੁਸੀਂ ਆਪਣੇ ਘਰ ਦੇ ਵਿੱਚ ਬਣਾਓ ਔਰ ਬੱਚਿਆਂ ਨੂੰ ਵੀ ਘਰ ਦੇ ਵਿੱਚ ਬਣਾ ਕੇ ਇਹ ਚੀਜ਼ਾਂ ਖਿਲਾਓ ਤੇ ਬੱਚਿਆਂ ਨੂੰ ਬਾਹਰ ਚੀਜ਼ਾਂ ਤੋਂ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਤੁਸੀਂ ਆਪਣੇ ਘਰ ਵਿੱਚ ਇਹ ਚੀਜ਼ਾਂ ਬਣਾ ਕੇ ਖਿਲਾਓ ਜੀ। ਲਓ ਜੀ, ਆਪਣੀ ਦੁੱਧ ਸੂਜੀ ਦਾਣੇਦਾਰ ਤਿਆਰ ਹੈ ਤੇ ਤੁਸੀਂ ਵੀ ਘਰ ਦੇ ਵਿੱਚ ਬਣਾ ਕੇ ਦੇਖਿਓ। ਆਪਾਂ ਥਾਲੀ ਦੇ ਵਿੱਚੋਂ ਕੱਢ ਕੇ ਤੇ ਨਾਲ ਦੀ ਥਾਂ ਪਲੇਟ ਵਿੱਚ ਹੀ ਧਰ ਦਿੱਤੀ ਆ। ਆਓ ਤੁਸੀਂ ਵੀ ਖਾਓ, ਪਰ ਘਰ ਦੇ ਵਿੱਚ ਬਣਾ ਕੇ ਜ਼ਰੂਰ ਬੱਚਿਆਂ ਨੂੰ ਖਿਲਾਇਆ ਕਰੋ, ਕਿਉਂਕਿ ਬੱਚੇ ਘਰ ਦੇ ਵਿੱਚ ਚੀਜ਼ ਖਾਣ ਤਾਂ ਸਭ ਤੋਂ ਬਿਹਤਰ ਹੁੰਦਾ। ਬਾਹਰਲੀਆਂ ਚੀਜ਼ਾਂ 'ਚੋਂ ਸਾਵਧਾਨ, ਆਪਾਂ ਘਰ ਦੇ ਵਿੱਚ ਹੀ ਬਣਾ ਕੇ ਬੱਚਿਆਂ ਨੂੰ ਖਿਲਾਈਏ ਤਾਂ ਬਹੁਤ ਹੀ ਟੇਸਟ ਬਣੀ ਆ, ਸੱਚ ਲੱਗੇ ਬਹੁਤ ਟੇਸਟ ਬਣੀ ਆ। ਤੁਸੀਂ ਵੀ ਘਰ ਦੇ ਵਿੱਚ ਬਣਾ ਕੇ ਜ਼ਰੂਰ ਖਾਓ ਜੀ।